ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਭੋਤਨੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਬਹੁਤ ਸੋਹਣੀ, ਛੋਟੇ ਸੈਰ ਵਾਲੀ, ਛੋਟੇ ਸਿੰਗ ਤੇ ਦੇਖ ਸਕਦੇ ਹੋ ਪਹਿਲੇ ਸੂਏ ਸੂਣਾ ਝੋਟੀ ਨੇ। ਠੀਕ ਹੈ ਜੀ, ਬਾਕੀ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਠੀਕ ਹੈ ਜੀ, ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਰਿੰਦਰ ਸਿੰਘ ਜੀ, ਪਿੰਡ ਭੋਤਨਾ ਜੀ।
ਠੀਕ ਹੈ ਜੀ। ਨੰ ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਜ਼ਿਲ੍ਹਾ ਬਰਨਾਲਾ। ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਤਿਰਾਸੀ ਨੌ ਸੌ ਉਣਹੱਤਰ ਜੀ।
ਠੀਕ ਹੈ ਜੀ, ਤੇ ਦੱਸੋ ਜੀ ਜਾਣਕਾਰੀ ਮ- ਝੋਟੀ ਦੀ ਆਪਣੀ ਜੀ।
ਜਾਣਕਾਰੀ ਝੋਟੀ ਤਾਂ ਬਾਹਰੋਂ ਹੀ ਲਿਆਂਦੀ, ਕੱਟੀ ਹੋਈ ਰਹਿੰਦੀ ਜੀ। ਵਧੀਆ ਸੀ ਇਹਦੀ ਮਾਂ ਦਾ ਜੀ ਦੁੱਧ ਜੀ।
ਹਾਂਜੀ।
ਲਿਆਂਦੀ ਕਿਤੋਂ, ਵਧੀਆ ਚਮੜੀ, ਪਤਲੀ ਚਮੜੀ ਦਾ ਦੁੱਧ ਵਾਲਾ ਹੈਗਾ ਜੀ।
ਠੀਕ ਹੈ ਜੀ।
ਪੱਚੀ ਦਿਨ ਇਹਦੇ ਸੂਣ ਦੇ ਰਹਿੰਦੇ ਜੀ।
ਅੱਛਾ ਜੀ, ਤੋਰ ਕੇ ਦਿਖਾਉਂਗੇ ਮਾੜਾ?
ਤੋਰ ਕੇ ਦਿਖਾ ਦਿੰਦੇ ਜੀ।
ਬਾਈ ਜੀ, ਪੱਚੀ ਦਿਨ ਬਾਈ ਕਹਿੰਦਾ ਰਹਿੰਦੇ ਸੂਣ ਦੇ। ਝੋਟੀ ਦਾ ਦੇਖ ਸਕਦੇ ਹੋ ਫੇਸ ਕੁਆਲਿਟੀ, ਦਰਮਿਆਨੇ ਜਿਹੇ ਕੱਦ ਦੀ ਆ, ਨਾ ਵਾਲਾ ਵੱਡਾ ਕੱਦ, ਝੋਟੀ ਦੇਖ ਸੋਹਣੀ ਆ। ਵੀਹ ਤੋਂ ਬਾਈ ਪੱਚੀ ਦਿਨ ਬਾਈ ਕਹਿੰਦਾ ਲੈ ਜੂ। ਠੀਕ ਹੈ ਜੀ, ਦੇਖ ਸਕਦੇ ਹੋ ਤੋਰਾ ਤਾਰਾ ਝੋਟੀ ਦਾ ਸੋਹਣਾ। ਜ਼ਿਮੀਂਦਾਰ ਭਰਾ ਆਪਣਾ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਪਿਆ, ਹਲੇ ਤਾਂ ਦੁੱਧ ਲਾਉਣ ਜਿਹੀ ਲੱਗੀ ਆ ਜੀ। ਚੈੱਕ ਕਰ ਸਕਦੇ ਹੋ ਲੇਵਾ, ਠੰਡੀ ਸੀਲ ਪੂਰੀ ਆ। ਆ ਦੇਖ ਸਕਦੇ ਹੋ ਭਰਾ, ਠੰਡੀ ਸੀਲ ਪੂਰੀ ਆ, ਥਣ ਚਾਰੇ ਨਿਖੜਵੇਂ ਆ, ਦੇਖ ਸਕਦੇ ਹੋ ਭਰਾ।
ਸੀਲਾ ਠੰਡੀ ਬਹੁਤ ਆ ਝੋਟੀ।
ਹਾਂਜੀ ਹਾਂਜੀ, ਝੋਟੀ ਦੱਸੀ ਜਾਂਦੀ ਜੀ ਤੇ ਪਤਲੇ ਪਿੰਡ ਦੀ ਆ ਭਰਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ, ਰੇਟ ਰੇਟ ਦੱਸੋ ਜੀ ਇਹਦਾ।
ਰੇਟ ਕਰ ਲਾਂਗੇ, ਕੋਈ ਨਹੀਂ।
ਜਾਇਜ਼ ਹੀ ਕਰੋਗੇ?
ਹਾਂ, ਜਾਇਜ਼ ਹੀ ਰੇਟ ਕਰ ਲਾਂ।
ਫੋਨ ਤੇ ਦੱਸੋਗੇ?
ਹਾਂ ਜੀ ਹਾਂ।
ਲੋ ਭਰਾ, ਠੀਕ ਹੈ ਜੀ, ਬਾਈ ਕਹਿੰਦਾ ਰੇਟ ਆਪਾਂ ਫੋਨ ਤੇ ਦੱਸਾਂਗੇ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ Gurjit Rai. ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.